ਸਮਝਣ ਵਾਸਤੇ ਉਦਾਹਰਨ ਦਿੰਦਾ ਆ। ਤੁਸੀਂ ਵੋਟਾਂ ਪਾਉਣ ਜਾਂਦੇ ਜੀ, ਵੋਟ ਮੂਡ ਹੁੰਦਾ ਕਿਤੇ ਹੋਰ ਪਾਉਣ ਦਾ, ਅੰਦਰ ਜਾ ਕੇ ਮੋਹਰ ਕਿਤੇ ਲਾ ਦਿੰਦਾ। ਘਰੋਂ ਮੂਡ ਬਣਾ ਕੇ ਗਿਆ, ਮੈਂ ਵੋਟ ਫਲਾਣੇ ਨਿਸ਼ਾਨ ਤੇ ਫਲਾਣੇ ਆਦਮੀ ਨੂੰ ਪਾਉਣੀ ਆ। ਉੱਥੇ ਗਿਆ, ਦਿਮਾਗ ਨੇ ਇਹੋ ਜਿਹਾ ਚੱਕਰ ਖਾਧਾ, ਸਮਝ ਨਹੀਂ ਲੱਗੀ ਵੀ ਮੈਂ ਵੋਟ ਕਿੱਥੇ ਲਾਵਾਂ, ਪਤਾ ਨਹੀਂ ਕਿੱਥੇ ਲਾਵਾਂ। ਇਸ ਕਰਕੇ ਫਿਰ ਸਮਝ ਸਾਡੀ ਆ ਵੀ ਅਸੀਂ ਉਹਦੇ ਕੋਲ ਲੈਣਾ ਕੀ ਆ ਤੇ ਕਿੱਦਾਂ ਲੈਣਾ ਹੈ। ਉਹਦੇ ਘਰ ਵਿੱਚ ਕੋਈ ਨਹੀਂ, ਘਰ ਤਾਂ ਤੇਰੇ ਸਭ ਕੁਛ ਹੈ, ਪਰ ਦਿੰਦਾ ਉਹਨਾਂ ਨੂੰ ਹੀ ਆ ਜਿਹੜੇ ਉਹਦੇ ਨਾਲ ਜੁੜਨਗੇ। ਸਾਰਿਆਂ ਨੂੰ ਨਹੀਂ, ਸਾਰਿਆਂ ਨੂੰ ਵੈਸੇ ਰੂਟੀਨ ਦੇ ਰਿਹਾ, ਜੋ ਕੁਛ ਪਾਇਆ ਸੋ ਇੱਕ ਵਾਰ। ਐਕਸਟਰਾ ਲੈਣਾ ਕੁਝ, ਵਾਧੂ ਲੈਣਾ ਕੁਝ, ਉਹ ਜਾ ਕੇ ਲੈਣਾ ਪਊਗਾ। ਸਾਡੇ ਇਸ ਤਨ ਰੂਪੀ ਗ੍ਰਾਮ ਦੇ ਵਿੱਚ, ਨਗਰ ਦੇ ਵਿੱਚ, ਹੱਟ ਦੇ ਵਿੱਚ ਕਹਿ ਲਈਏ, ਉਹਨੇ ਸਭ ਕੁਝ ਇੱਕੇ ਵਾਰ ਪਾਤਾ। ਜੋ ਸਾਡਾ ਭੋਗ ਹੈ ਨਾ, ਭੋਗ ਜੀਵਨ ਦਾ, ਉਹ ਸਾਰਾ ਇੱਕੇ ਵਾਰ ਉਹਨੇ ਪਾਤਾ। ਸਾਡੇ ਕੀ ਸਾਰੇ ਸੰਸਾਰ ਵਿੱਚ ਇੱਕੇ ਵਾਰੀ ਪਾਤਾ, ਸੰਸਾਰ ਦੇ ਜੀਵਾਂ ਵਿੱਚ। ਉਹ ਕੋਈ ਅਧੂਰਾ ਹੁੰਦਾ ਤਾਂ ਹੀ ਹੈ ਨਾ, ਜਾਂ ਉਹਨੇ ਕਿਤੋਂ ਕਮਾ ਕੇ ਜਾਂ ਕਿਤੋਂ ਹੋਰ ਕਿਤੋਂ ਲੈ ਕੇ ਦੇਣਾ ਹੁੰਦਾ। ਉਹਦੇ ਤਾਂ ਖਜ਼ਾਨੇ ਭਰਪੂਰ ਨੇ। ਉਹ ਤਾਂ ਕਹਿੰਦਾ ਆਓ ਖਰਚੋ, ਨਾਲ ਸਾਨੂੰ ਭਾਈ ਵੀ ਕਹਿੰਦਾ, ਆਵੋ ਖਰਚੋ ਰਲ ਮਿਲ ਭਾਈ, ਓਏ ਆਵੋ ਮੇਰੇ ਭਰਾਵੋ, ਆਓ ਰਲ ਮਿਲ ਕੇ ਖਰਚੋ। ਪਰ ਜੇ ਅਸੀਂ ਨਾ ਜਾਵਾਂਗੇ ਤਾਂ ਬਈ ਮੁਸ਼ਕਲ ਹੈ ਨਾ ਕਰਨਾ। ਆਪਾਂ ਗੱਲ ਕਰਦੇ ਪੂਰ ਉਹਦੇ ਘਰ ਵਿੱਚ ਕਿਸੇ ਗੱਲ ਦੀ ਕਮੀ ਨਹੀਂ, ਤੇ ਉਹ ਹੈ ਵੀ ਨਿਯਮ ਵਿੱਚ ਚੱਲਦਾ, ਉਹ ਆਪਣੇ ਨਿਯਮ ਵਿੱਚ ਚੱਲਦਾ, ਉਹ ਆਪਣੇ ਨਿਯਮ ਨਹੀਂ ਬਦਲਦਾ। ਕਰੋੜਾਂ ਸਾਲਾਂ ਤੋਂ ਪਿਆਰੋ ਸੂਰਜ ਚੜ੍ਹਦਾ ਆ ਰਿਹਾ, ਅਜੇ ਵੀ ਚੜ੍ਹੀ ਜਾ ਰਿਹਾ। ਚੰਦਰਮਾ ਚੜ੍ਹਿਆ ਇੱਕ ਵਾਰ, ਅਜੇ ਵੀ ਚੰਦਰਮਾ ਹੈ। ਬੇਗਿਣਤ ਤਾਰੇ ਉਹਨੇ ਪੈਦਾ ਕਰਕੇ ਸੰਸਾਰ ਨੂੰ ਰੋਸ਼ਨੀ ਦੇਣ ਵਾਸਤੇ ਬਣਾਤੇ, ਤੇ ਅੱਜ ਵੀ ਹੈ ਉਹ। ਧਰਤੀ ਤੇ ਰਹਿਣ ਵਾਲੇ ਖੂੰਖਾਰ ਜੀਵ, ਜਿਉਂ ਸ੍ਰਿਸ਼ਟੀ ਸਾਜੀ ਤਾਂ ਸ਼ੇਰ ਮਾਸ ਖਾਂਦਾ ਰਿਹਾ ਤੇ ਅੱਜ ਵੀ ਖਾਂਦਾ ਹੈ। ਉਹਦੇ ਕਿਸੇ ਕੰਮ ਘਾਟ ਨਹੀਂ ਹੈ, ਉਹ 'ਚ ਘਾਟ ਨਾ ਘਾਟ ਹੈ ਨਾ ਬਾਢ ਹੈ। ਉੱਥੇ ਨਾ ਉਹਨੂੰ ਜ਼ਿਆਦਾ ਕਹੀ ਜਾਵਾਂਗੇ ਤੇ ਉਹਦਾ ਕੁਝ ਜ਼ਿਆਦਾ ਨਹੀਂ ਹੋ ਜਾਣਾ, ਉਹਨੂੰ ਘੱਟ ਮਾੜਾ ਕਹੀ ਜਾਵਾਂ, ਉਹਦਾ ਕੁਝ ਮਾੜਾ ਨਹੀਂ ਹੋ ਜਾਣਾ।
ਬਾਪੂ ਨੂੰ ਬਾਪੂ ਕਵਾਂਗੇ ਤੇ ਥੋੜ੍ਹਾ ਜਿਹਾ ਰੁੱਖਾ ਸ਼ਬਦ ਆ, ਬੁੱਢਿਆ ਕਹਿ ਦਾਂਗੇ ਤਾਂ ਉਹ ਤੋਂ ਜ਼ਿਆਦਾ ਰੁੱਖਾ ਸ਼ਬਦ ਆ, ਤੇ ਜੇ ਬਾਪੂ ਜੀ ਕਹਿ ਦਾਂਗੇ ਤਾਂ ਕੋਈ ਫਰਕ ਤੇ ਨਹੀਂ ਨਾ ਪੈਣਾ। ਬਾਪੂ ਜੀ ਦੇ ਕਹਿਣ ਦੇ ਨਾਲ ਹੀ ਬਾਪੂ ਨੇ ਖੁਸ਼ ਹੋ ਜਾਣਾ। ਬਾਪੂ ਨੇ ਲੈਣਾ ਤਾਂ ਕੁਝ ਨਹੀਂ, ਬਾਪੂ ਨੇ ਤਾਂ ਦੇਣਾ ਹੀ ਦੇਣਾ, ਬਾਪੂ ਨੇ ਲੈਣਾ ਕੁਝ ਨਹੀਂ, ਬਸ ਜੀ ਕਹਿਣ ਦੀ ਲੋੜ ਹੈ। ਜੇ ਅਸੀਂ ਉਹਨੂੰ ਆਪਣਾ ਪਿਤਾ ਸਮਝ ਕੇ ਉਹਨੂੰ ਬਾਪੂ ਕਹਿ ਕੇ, ਬਾਪੂ ਜੀ ਕਹਿ ਕੇ ਜੋ ਮਰਜ਼ੀ ਉਹਦੇ ਕੋਲ ਲੈ ਲਈਏ, ਤੇ ਫਿਰ ਉਹ ਦਿੰਦਾ ਨਿਯਮ ਅਨੁਸਾਰ। ਉਹਨੇ ਸੰਸਾਰ ਨੂੰ ਇੱਕ ਨਿਯਮ ਵਿੱਚ ਬੰਨ੍ਹਿਆ ਹੈ। ਜਦੋਂ ਸੰਸਾਰ ਪੈਦਾ ਕੀਤਾ, ਆਪਾਂ ਕੱਲ੍ਹ ਵਿਚਾਰ ਕਰਦੇ ਸਾਂ ਵੀ ਉਹਨੇ ਜਦੋਂ ਸੰਸਾਰ ਪੈਦਾ ਕੀਤਾ ਤੇ ਪੰਜ ਚੁਣੇ, ਪੰਜ ਚੀਜ਼ਾਂ ਚੁਣੀਆਂ। ਗੁਰੂ ਗੋਬਿੰਦ ਸਿੰਘ ਤੋਂ ਆਪਾਂ ਆਰੰਭ ਕੀਤੀ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਵੀ ਉਹਨਾਂ ਨੇ ਪੰਜ ਪਿਆਰੇ ਹੀ ਕਿਉਂ ਚੁਗੇ, ਛੇ ਕਿਉਂ ਨਾ ਚੁਗੇ, ਚਾਰ ਕਿਉਂ ਨਾ ਚੁਗੇ, ਸੱਤ ਅੱਠ ਕਿਉਂ ਨਾ ਚੁਗੇ, ਪੰਜ ਕਿਉਂ ਚੁਗੇ? ਇਹ ਪੰਜ ਵਿਧਾਨ ਜਿਹੜਾ ਹੈ ਉਸ ਅਕਾਲ ਪੁਰਖ ਦਾ ਖੁਦ ਦਾ ਆਪ ਦੀ ਮਰਿਆਦਾ ਹੈ। ਪੰਜਾਂ ਨੂੰ ਜਿਹੜੀ ਸ਼ੋਭਾ ਦੇਣੀ, ਉਹ ਉਹਦਾ ਕੰਮ ਹੈ ਪੰਜਾਂ ਦਾ। ਅਸੀਂ ਆਮ ਤੌਰ ਤੇ ਕਹਿੰਦੇ ਪੰਜਾਂ ਵਿੱਚ ਪਰਮੇਸ਼ਰ, ਆਮ ਹੀ ਸਾਡੀ ਗੱਲ ਹੈ, ਪੰਜਾਂ ਵਿੱਚ ਪਰਮੇਸ਼ਰ। ਪਰ ਜਦੋਂ ਕੋਈ ਸਾਡੀ ਕਿਤੇ ਨਿਗਾਹ ਨਾ ਚੰਗੀ ਹੋਵੇ, ਉਦੋਂ ਪੰਜਾਂ 'ਚ ਪਰਮੇਸ਼ਰ ਨਹੀਂ ਹੁੰਦਾ, ਉਦੋਂ ਅਸੀਂ ਪੰਜ ਵੈਰੀ ਸਮਝ ਲੈਂਦੇ ਹਾਂ। ਲੋੜ ਹੈ ਉਹਨਾਂ ਪੰਜਾਂ ਦੇ ਨਾਲ ਪਿਆਰ ਪਾਉਣਾ। ਹੁਣ ਪੰਜ ਤੱਤ, ਆਪਾਂ ਪੰਜਾਂ ਤੱਤਾਂ ਤੋਂ ਗੱਲ, ਪੰਜਾਂ ਪਿਆਰਿਆਂ ਤੋਂ ਗੱਲ ਆਰੰਭ ਕੀਤੀ ਤੇ ਪੰਜਾਂ ਪਿਆਰਿਆਂ ਤੱਕ ਆਏ। ਤੇ ਪੰਜਾਂ ਪਿਆਰਿਆਂ ਤੋਂ ਕਿਉਂ ਆਏ? ਵੀ ਪਹਿਲਾਂ ਉਸ ਅਕਾਲ ਪੁਰਖ ਦਾ ਆਪਾਂ ਇਹ ਹੋਂਦ ਦੇਖੀ ਵੀ ਉਹਨੇ ਸੰਸਾਰ ਕਿੱਦਾਂ ਪੈਦਾ ਕੀਤਾ, ਪੰਜ ਤੱਤ ਪੈਦਾ ਕੀਤੇ। ਤੇ ਪੰਜਾਂ ਤੱਤਾਂ ਤੋਂ ਫਿਰ ਇਹ ਸਾਡਾ ਸਰੀਰ ਚੱਲਿਆ। ਸਰੀਰ ਚੱਲਣ ਤੋਂ ਬਾਅਦ ਹੀ ਉਹ ਅੰਮ੍ਰਿਤ ਛਕੂ ਨਾ, ਫਿਰ ਹੀ ਪੰਜਾਂ ਕੱਕਿਆਂ ਦਾ ਧਾਰਨੀ ਹੋਊ ਨਾ। ਇਹ ਤਾਂ ਗੁਰੂ ਗੋਬਿੰਦ ਸਿੰਘ ਦੇ ਬਾਅਦ ਦੀ ਗੱਲ ਹੈ ਨਾ, ਇਹ ਤੇ ਪਾਤਸ਼ਾਹ ਦੇ ਬਾਅਦ ਦੀ ਗੱਲ ਹੈ ਬਣਾਉਣੇ। ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਰੀਰ ਸਾਜ ਕੇ, ਸਾਡਾ ਇਹ ਸਰੀਰ ਸਾਜ ਕੇ ਪੰਜਾਂ ਤੱਤਾਂ ਦੇ ਨਾਲ, ਆਪਾਂ ਗੱਲ ਪੰਜਾਂ ਦੀ ਕਰ ਰਹੇ ਹਾਂ ਅੱਜ, ਵੀ ਪੰਜ ਹੀ ਕਿਉਂ, ਕਿੱਥੇ ਕਿੱਥੇ ਪੰਜ ਵਰਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ। ਤੇ ਪਹਿਲਾਂ ਆਪਾਂ ਸੰਤਾਂ ਤੋਂ ਗੱਲ ਆਰੰਭ ਕੀਤੀ ਸੀ। ਸੰਤ ਪੰਜ ਜਿਹੜੇ ਆ, ਪੰਚ ਜਿਹੜਾ ਹੈ ਉਹ ਮੈਂਬਰ ਨੂੰ ਵੀ ਕਹਿੰਦੇ ਆ, ਸਾਧੂ ਨੂੰ ਵੀ ਕਹਿੰਦੇ ਆ, ਉਹ ਗਿਣਤੀ ਦੇ ਪੰਜ ਵੀ ਆ।
ਫਿਰ ਇਹ ਸਰੀਰ ਸਾਜ ਕੇ ਪੰਜਾਂ ਤੱਤਾਂ ਦਾ, ਤੇ ਪਿਆਰੋ ਇਹਦੇ ਕੋਲੋਂ ਉਹਨੇ ਫਿਰ ਕੰਮ ਵੀ ਲੈਣਾ ਸੀ ਨਾ। ਆਹ ਮਿਸਤਰੀ ਇੰਜੀਨੀਅਰ ਜਿਹੜੇ ਆ ਟਰੈਕਟਰ ਬਣਾਉਂਦੇ ਆ, ਕਾਹਦੇ ਵਾਸਤੇ ਬਣਾਉਂਦੇ? ਕੰਮ ਲੈਣ ਵਾਸਤੇ ਬਣਾਉਂਦੇ ਨਾ। ਕਾਰ ਆ, ਮੋਟਰ ਆ, ਸਾਈਕਲ ਆ, ਕੁਝ ਵੀ ਚੀਜ਼ ਆ ਬਣਾਈ ਸੰਸਾਰ ਵਿੱਚ ਬਣੀ, ਤਾਂ ਉਹ ਕੰਮ ਲੈਣ ਵਾਸਤੇ ਬਣਾਈ ਨਾ। ਜੇ ਕੰਮ ਨਾ ਉਦੋਂ ਲੈਣਾ ਹੁੰਦਾ ਤਾਂ ਫਿਰ ਕੀ ਬਣਾਉਣ ਦੀ ਲੋੜ ਹੀ ਕੀ ਆ? ਹੁਣ ਉਸ ਅਕਾਲ ਪੁਰਖ ਨੇ ਪੰਜਾਂ ਤੱਤਾਂ ਦਾ ਇਹ ਸਰੀਰ ਬਣਾ ਕੇ ਹੁਣ ਇਹ ਤੋਂ ਕੰਮ ਲੈਣਾ ਸੀਗਾ। ਫਿਰ ਇਹਨੂੰ ਪਿਆਰਿਓ ਪੰਜ ਗਿਆਨ ਇੰਦਰੇ ਤੇ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਤੇ ਪੰਜ ਕਰਮ ਇੰਦਰੇ ਦੇ ਵਿੱਚ ਲਾਏ। ਉਹ ਕਿਉਂ ਲਾਏ? ਹੱਥਾਂ ਨਾਲ ਕੰਮ ਕਰ ਲਵੇ, ਪੈਰਾਂ ਨਾਲ ਚੱਲ ਲਵੇ, ਅੱਖਾਂ ਨਾਲ ਦੇਖ ਲਵੇ, ਨੱਕ ਨਾਲ ਸੁੰਘ ਲਵੇ, ਕੰਨਾਂ ਨਾਲ ਸੁਣ ਲਵੇ, ਜੀਭਾਂ ਦੇ ਨਾਲ ਬੋਲ ਲਵੇ, ਤਾਂ ਹੀ ਹਰਕਤ ਵਿੱਚ ਆਊਗਾ ਨਾ। ਜੇ ਬਣ ਗਿਆ ਤਾਂ ਬੋਲਿਆ ਹੀ ਨਹੀਂ, ਬੋਲਿਆ ਹੀ ਨਹੀਂ, ਜੇ ਪੈਰ ਲਾ ਕੇ ਚੱਲਿਆ ਹੀ ਨਹੀਂ, ਤੇ ਪੈਰਾਂ ਦਾ ਕੋਈ ਫਾਇਦਾ ਨਹੀਂ। ਇਸ ਨੂੰ ਕੰਮ ਲਾਉਣਾ ਸੀ ਇਸ ਤਨ ਨੂੰ, ਤੇ ਪੰਜ ਗਿਆਨ ਤੇ ਪੰਜ ਇੰਦਰੇ ਤੇ ਪੰਜ ਕਰਮ ਇੰਦਰੇ ਲਾਏ ਦੇ ਵਿੱਚ, ਵੀ ਇਹ ਸਰੀਰ, ਇਹਦਾ ਸਰੀਰ ਚੱਲਦਾ ਰਵੇ, ਕੰਮ ਕਰੇ। ਕਾਹਦੇ ਵਾਸਤੇ? ਵੀ ਕੰਮ ਕਰੇ। ਧੰਨ ਗੁਰੂ ਨਾਨਕ ਸਾਹਿਬ ਨੇ ਨਾਅਰਾ ਹੀ ਪਹਿਲਾਂ ਇਸ ਸੰਸਾਰ ਤੇ ਲਾਇਆ ਵੀ ਕਿਰਤ ਕਰਨਾ ਹੈ, ਕੰਮ ਕਰਨਾ। ਤੇ ਜੇ ਹੁਣ ਇਹ ਪੰਜ ਇੰਦਰੇ, ਗਿਆਨ ਇੰਦਰੇ, ਕਰਮ ਇੰਦਰੇ ਹੋਣਗੇ ਤਾਂ ਹੀ ਕੰਮ ਕਰੂਗਾ ਨਾ, ਉੱਦਾਂ ਤਾਂ ਕੰਮ ਨਹੀਂ ਕਰ ਸਕਦਾ। ਉੱਦਾਂ ਤੇ ਆਹ ਬੁੱਤ ਤੁਸੀਂ ਸ਼ਹਿਰਾਂ ਵਿੱਚ ਬੁੱਤ ਲੱਗੇ ਆ, ਮੰਤਰੀਆਂ ਦੇ ਲੱਗੇ, ਸਾਧੂ ਸੰਤਾਂ ਦੇ ਲੱਗੇ ਆ, ਸੂਰਮਿਆਂ ਦੇ ਲੱਗੇ ਹੋਏ ਬੁੱਤ। ਸੂਰਮੇ ਨੇ ਜੰਗ ਵਿੱਚ, ਮੈਦਾਨ ਵਿੱਚ ਲੜਾਈ ਲੜੀ, ਆਪਣੇ ਜ਼ੋਰ ਦਿਖਾਏ ਤਾਕਤ ਦੇ। ਅੱਜ ਉਹ ਚੌਂਕ ਦੇ ਵਿੱਚ ਖੜਾ ਕੀਤਾ ਪੱਥਰ ਦਾ ਬਣਾ ਕੇ, ਕੀ ਅੱਜ ਉਹ ਲੜਦਾ ਹੈ? ਨਹੀਂ। ਕਰਮ ਤੇ ਉਹਦੇ ਵੀ ਲੱਗੇ ਹੋਏ ਆ, ਕਰਮ ਇੰਦਰੇ, ਹੱਥ, ਪੈਰ, ਨੱਕ, ਮੂੰਹ, ਸਭ ਕੁਝ ਉਹਦੇ ਵੀ ਲੱਗਾ ਹੋਇਆ ਹੈ, ਪਰ ਉਹਦੇ ਵਿੱਚ ਚੇਤਨ ਸ਼ਕਤੀ ਨਹੀਂ ਹੈ। ਚੇਤਨ ਸ਼ਕਤੀ ਹੀ ਅਕਾਲ ਪੁਰਖ ਹੈ। ਚੇਤਨ ਸ਼ਕਤੀ ਹੀ ਅਕਾਲ ਪੁਰਖ। ਜਦੋਂ ਚੇਤਨ ਸ਼ਕਤੀ ਖਤਮ ਹੋ ਜਾਂਦੀ ਹੈ, ਉਦੋਂ ਸਰੀਰ ਮੁਰਦਾ ਹੋ ਜਾਂਦਾ ਫਿਰ। ਇਸ ਕਰਕੇ ਸੰਸਾਰ ਨੂੰ ਚਲਾਉਣ ਵਾਸਤੇ, ਸੰਸਾਰ ਵਿੱਚ ਕਿਰਤ ਕਰਨ ਵਾਸਤੇ, ਕਿਰਤ ਹਰ ਇੱਕ ਕਿਰਤ ਹੀ ਆ ਪਿਆਰੋ। ਪੜ੍ਹਨਾ ਵੀ ਕਿਰਤ, ਇੱਥੋਂ ਤੱਕ ਕਿ ਸੁਣਨਾ ਵੀ ਕਿਰਤ।
ਜੇ ਉਹਨੂੰ ਕਮਾਉਂਦਾ ਤਾਂ ਸੁਣ ਕੇ, ਉਹ ਵੀ ਕਿਰਤ। ਤਾਂ ਹੀ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਕਿਰਤ ਨੂੰ ਰੱਖਿਆ, ਫਿਰ ਵੰਡ ਕੇ ਛਕਣ ਨੂੰ ਰੱਖਿਆ। ਕਹਿੰਦੇ ਨਾਮ ਜਪਿਆ ਤੇਰਾ ਤਾਂ ਹੀ ਭਲਾ ਏ, ਜੇ ਤੂੰ ਕੰਮ ਕਰਕੇ ਉਹਦੇ ਵਿੱਚੋਂ ਦਸਵੰਧ ਕੱਢ ਕੇ ਵੰਡ ਕੇ ਖਾਵੇਂਗਾ ਤਾਂ, ਉੱਦਾਂ ਨਹੀਂ। ਤੇ ਪਾਤਸ਼ਾਹ ਨੇ ਸਾਡੇ ਅੰਦਰ ਗਿਆਨ, ਪੰਜ ਗਿਆਨ ਇੰਦਰੀ ਲਾਏ, ਪੰਜ ਕਰਮ ਇੰਦਰੀ ਲਾਏ। ਇੱਕ ਇਹਦੇ ਵਿੱਚ।